ਦੋਸਤੋ, ਨੰਬਰ ਦੱਸਤਾ, ਆਲ ਇੰਡੀਆ ਦਾ ਹੀ ਹੈ ਨਾ, ਸਾਰੇ ਪਾਸੇ ਲਿਆਉਣਾ ਜਾਨਵਰ, ਵੇਚਾ ਭੇਜਣਾ, ਬਾਈ ਸਵਰਾਜ ਨਾਲ ਸੰਪਰਕ ਕਰ ਲਓ। ਮੁਕਤਸਰ ਏਰੀਆ ਬਾਈ ਦੇ ਆਪਦੀਆਂ ਸਾਰੀਆਂ ਗੱਡੀਆਂ, ਬਲੈਰੋ ਪਿਕਅਪ ਤੋਂ ਲੈ ਕੇ ਕੈਂਟਰ 18 ਫੁੱਟੀ। ਮੇਰੇ ਨੂੰ ਮੂੰਹ ਕਰਕੇ ਰੋਕ ਲਓ, ਕਰੋ ਕਰੋ ਚੈੱਕ ਜੀ। ਪੁੱਤ ਨੂੰ ਇੱਧਰ ਦਿਖਾ, ਚੰਗੀ ਹੈ ਬੱਚੀ। ਮੱਥੇ ਪਟਾ, ਕੁੰਡੀ ਵਾਲਾ ਕੰਨ ਆ ਪਿਆ ਬੱਚੀ ਦਾ ਨਵਾਂ ਜੀ। ਦੂਜੀ ਵਛੇਰੀ ਨਾਲ ਖੋਲ ਲਾ, ਉਹਦੇ ਨਾਲ ਉਤਰਿਓ।
ਬਸ ਉਤਰੇ ਹੀ, ਚੱਲ ਤੱਕ ਦੇ।
ਦੇਖੋ ਕੰਨ ਕੁੰਨ ਤੇ ਮਿੱਤਰੋ ਕਰ ਲਓ ਚੈੱਕ ਇਹਦੀ ਕੁਆਲਿਟੀ। ਕੰਨਾਂ ਦਾ ਤਾਂ ਦਿਲ ਬਣਾ ਜਾਂਦੀ ਹੈ, ਚਾਨਣ ਪਈ ਜਾਂਦਾ। ਦੇਖੋ ਕੰਨ ਕਿੰਨਾ ਸੋਹਣਾ ਕੰਨ ਆ, ਧੌਣ ਧੁਣ ਕਿੰਨੀ ਚੰਗੀ ਆ। ਲੈ ਵੀ ਬਾਈ ਸਵਰਾਜ ਫੜਾ ਦੇ, ਉਧਰ ਭਾਵੇਂ ਬੰਨਿਆ। ਰੋਕ ਰਾਜੂ ਰੋਕ। ਲਾਲ ਚੰਬੀ ਆ ਜੀ, ਢਿੱਡ ਢੁੱਡ ਚਿੱਟਾ। ਲੋ ਵੀ ਸੱਜਣੋ, ਕਰਿਓ ਚੈੱਕ। ਜਮਾ ਕੋਈ ਪੈਰ ਚੱਟਣੀ, ਕੋਈ ਮੱਥੇ ਗਰਦਨ ਗੁਰਦਨ ਕਿੰਨੀ ਚੰਗੀ। ਲਓ ਵੀ ਮਿੱਤਰੋ, ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਰਾਤ ਦਾ ਬਲੌਗ ਆ ਤੇ ਨਵੇਂ ਜਾਨਵਰ ਲਿਆਂਦੇ ਆ। ਪਹਿਲਾਂ ਚੰਬੀ ਵਛੇਰੀ ਕਰੋ ਚੈੱਕ, ਲਾਲ ਚੰਬੀ ਬੱਚੀ ਆ, 5-6 ਮਹੀਨੇ ਉਮਰ। ਰੋਕੀ ਰਾਜੂ ਓਏ, ਰੋਕ ਰਾਜੂ ਰੋਕ। ਲਾਲ ਚੰਬੀ ਆ ਜੀ, ਢਿੱਡ ਢੁੱਡ ਚਿੱਟਾ, ਦੇਖ ਸਕਦੇ ਆ ਸਾਰਾ ਮੂੰਹ ਚਿੱਟਾ, ਕੁੰਡੀ ਵਾਲਾ ਕੰਨ ਆ। ਆ ਜਾ ਵੀ ਆ ਜਾ ਰਾਜੂ। ਤੇ ਨੰਬਰ 2 ਤੇ ਜੈਡ ਬਲੈਕ ਵਛੇਰੀ, ਲੱਖੋਂ ਥੱਲੇ ਬਣ ਜਾਣੀ ਦੋਸਤੋ। ਮੂਹਰਲੀ ਵਛੇਰੀ ਵੀ ਲੱਖੋਂ ਥੱਲੇ ਵਾਲੀ ਆ ਜਿਹੜੀ ਲਾਈ ਆ, ਤੇ ਆਹ ਵਛੇਰੀ ਵੀ ਲੱਖੋਂ ਥੱਲੇ, ਜਮਾ ਇੱਕ ਰੰਗੀ ਕਾਲੀ। ਅਲੀ ਕਰਲਗੜ੍ਹ ਲਾਈਨ ਚੋਂ ਰੈਂਬੋ ਦੀ ਪੋਤੀ ਹੈ, ਸ਼ੇਖ ਨਾਗ ਦੀ ਬੱਚੀ ਆ, ਜਮਾ ਬਲੈਕ। ਰੋਕੀ ਬਾਈ। ਤੇ ਮਿੱਤਰੋ ਕਰ ਲਓ ਚੈੱਕ ਇਹਦੀ ਕੁਆਲਿਟੀ। ਕੰਨਾਂ ਦਾ ਤਾਂ ਦਿਲ ਬਣਾ ਜਾਂਦੀ ਹੈ, ਚਾਨਣ ਪਈ ਜਾਂਦਾ। ਦੇਖੋ ਕੰਨ ਕਿੰਨਾ ਸੋਹਣਾ ਕੰਨ ਆ, ਧੌਣ ਧੁਣ ਕਿੰਨੀ ਚੰਗੀ ਆ। ਲੈ ਵੀ ਬਾਈ ਸਵਰਾਜ ਫੜਾ ਦੇ, ਉਧਰ ਭਾਵੇਂ ਬੰਨਿਆ। ਲਓ ਵੀ ਮਿੱਤਰੋ, 2 ਨੰਬਰ ਤੇ ਆ ਵਛੇਰੀ ਲਾਈ ਹੋਇਆ ਵੀ।
ਇਹ ਪੰਗਾ ਲਾਉਣਾ ਪੈਣਾ।
ਬਾਂਗਾ ਵੱਡੀਆਂ ਨੂੰ ਲਾ ਲਾਂਗੇ ਇੱਕ ਵਾਰ ਐਂ ਲਾ।
ਨਵਾਂ ਰੱਸਾ ਪਿਆ।
ਤੇ ਨੰਬਰ 3 ਤੇ ਆ ਮਾਰਵਾੜੀ ਵਛੇਰੀ ਚੈੱਕ ਕਰੋ, ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਬਲੇਜ, ਕੰਨ ਕੁੰਨ ਦੇ ਸਾਰੇ ਜਾਨਵਰ ਹੀ ਚੰਗੇ ਆ। ਇੱਕ ਆ ਮੱਝੂ ਕੇ ਲਾਈਨ ਦੀ ਫੌਜੀ ਦੀ ਪੋਤੀ, ਨੀਲੀ ਹੋ ਜਾਣਾ, ਇੱਕ ਰੰਗੀ ਨੀਲੀ ਬੱਚੀ ਦਾ ਕੋਈ ਚਾਹਵਾਨ ਹੋਵੇ। ਕੰਨਾਂ ਦਾ ਇਹ ਵੀ ਦਿਲ ਬਣਾਉਂਦੀ ਹੈ, ਕੰਨਾਂ ਦੀ ਆ ਮਾਰਵਾੜੀ ਬੱਚੀ ਵੀ ਦਿਲ ਬਣਾਉਂਦੀ ਹੈ। ਗਗਨੇ ਰੱਸੀ ਨਹੀਂ ਖੁੱਲਦੇ ਤੇਥੋਂ। ਭੰਗੇ ਦੇ ਸੋਰ ਨੂੰ ਭੇਜੀਏ, ਰੱਸਾ ਨਹੀਂ ਖੁੱਲਦਾ। ਲਓ ਵੀ ਮਿੱਤਰੋ, ਕਰਿਓ ਚੈੱਕ ਬੱਚੀ।
ਮੇਰੀ ਮਾਰਦੀ ਆਵਾਜ਼ ਮਾਰਦੀ ਪਰੇ ਜਾ ਚੱਲ।
ਰੱਸਾ ਪਿਆ ਬੱਚੀ ਦਾ ਨਵਾਂ ਜੀ।
ਹਾਂ ਪਿਆ ਜੀ।
ਦੂਜੀ ਵਛੇਰੀ ਨਾਲ ਖੋਲ ਲਾ, ਉਹਦੇ ਨਾਲ ਉਤਰਿਓ।
ਬਸ ਉਤਰੇ ਹੀ, ਚੱਲ ਤੱਕ ਦੇ।
ਦੇਖੋ ਕੰਨ ਕੁੰਨ। ਹਟ।
ਰੋਕੀ ਭੰਗਿਆ ਮਾੜਾ, ਰੱਸਾ ਨਵਾਂ ਪਿਆ ਨੂੰ ਉਸ ਹਿਸਾਬ ਨਾਲ ਬੰਨੀ ਨਾ, ਇੱਕ ਵਾਰ ਭਾਵੇਂ ਬਾਹਰ ਹੀ ਬੰਨ ਲਾ। ਰੋਕੀ ਮਾੜਾ। ਦੇਖੋ ਪਲੀ ਪੁਲੀ ਵੀ ਚੰਗੀ ਹੈ ਬੱਚੀ, ਮੱਥੇ ਪਟਾ, ਕੁੰਡੀ ਵਾਲਾ ਕੰਨ। ਹਾਂ ਪੁੱਤ, ਹਾਂ ਹਾਂ ਹਾਂ। ਲੋ ਖੜਨੇ ਖੁੜਨੇ ਕਰਿਓ ਚੈੱਕ। ਹੁਣ ਬੈਕ ਟੂ ਬੈਕ ਆਪਾਂ ਵੀਡੀਓ ਪਾਈ ਜਾਣੀ ਆ। ਲੈ ਜਾ ਭੰਗੇ ਬੰਨਿਆ। ਕਿਉਂਕਿ ਖਾਨਦਾਨ ਦਾ ਪੰਜਾਬ ਨਸਲ ਦੇ ਜਿਹੜੇ ਫੈਨ ਆ, ਮੱਝੂ ਖਾਨਦਾਨ ਦੀ ਵਛੇਰੀ ਲੈਣੀ ਚਾਹੁੰਦੇ ਆ, 9-10 ਮਹੀਨਿਆਂ ਦੀ ਬੱਚੀ ਹੈ ਦੋਸਤੋ, ਇੱਕ ਰੰਗੀ ਨੀਲੀ ਆ। ਨੀਲੀ ਹੋ ਜਾਣਾ, ਹਜੇ ਤਾਂ ਬਲੈਕ ਹੀ ਆ, ਪਰ ਪਿੰਡੇ ਬਾਲ ਦਿਖਾਉਣ ਲੱਗ ਗਈ ਨੀਲੇ। ਕਰਿਓ ਚੈੱਕ। ਰੋਕੀ ਬਾਈ, ਰੋਕੀ ਰੋਕੀ, ਰੋਕ ਲਾ ਬਸ ਇੱਥੇ ਖੜਾ ਲਾ। ਲੋ ਵੀ ਸੱਜਣੋ ਕਰਿਓ ਚੈੱਕ। ਜਮਾ ਕੋਈ ਪੈਰ ਚੱਟਣੀ, ਕੋਈ ਮੱਥੇ ਗਰਦਨ ਗੁਰਦਨ ਕੰਨੇ ਚੰਗੀ, ਕੰਨ ਕੁੰਨ ਪੂਰਾ ਚੰਗਾ, ਕੁੰਡੀ ਵਾਲਾ ਕੰਨ ਆ। ਲੈ ਵੀ ਭੇਜ ਦੇ ਬਾਈ।
ਛੱਡ ਦੇ।
ਇੱਕ ਚੰਬੀ ਬੱਚੀ ਤੁਹਾਨੂੰ ਹੋਰ ਦਿਖਾਉਂਦੇ ਦੋਸਤੋ, ਉਦੋਂ ਪਹਿਲਾਂ ਮਾਰਵਾੜੀ ਕਰੋ ਚੈੱਕ।
ਵਿਚਾਲੜੀ ਨੂੰ ਛੱਡ ਦੇ ਬਾਈ,
ਨਹੀਂ ਜਿਹਦਾ ਮੂੰਹ ਤਾਂ ਉਹ ਤੇਲੀਆ ਲਾ ਲਾ, ਉਹਦਾ ਮੂੰਹ ਫਸਿਆ ਹੋਇਆ। ਜ਼ੋਰ ਤਾਂ ਫੇਰ ਹੀ ਮਾਰੂ, ਪਹਿਲਾਂ ਤੇਲੀਆ ਦਾ ਜੇ ਮੂੰਹ ਸਾਈਡ ਤੇ ਫੇਰ ਹੀ ਉਹਨੂੰ ਖੋਲੇਗਾ ਤੂੰ ਦੂਜੀ ਨੂੰ। ਤੇਲੀਆ 2 ਨੰਬਰ ਵਾਲੀ ਖੋਲ।
ਖੋਲ ਕੇ ਛੱਡ ਦੇ ਯਾਰ, ਛੱਡ ਦੇ ਇਧਰ।
ਲੋ ਮਿੱਤਰੋ ਆਹ ਕਰਿਓ ਘੋੜੀ ਚੈੱਕ। ਆਹ ਘੋੜੀ ਐ ਵਛੇਰੀ ਆ, ਚਾਲ ਵਾਲੀ ਆ ਨਾ, ਉਹੀ ਆ ਜਿਹੜੀ ਚਾਲ ਬਹੁਤ ਤੁਰਦੀ ਆ। ਮਿੱਤਰੋ ਚਾਲ ਵਾਲੀ ਘੋੜੀ ਆ,
ਲੱਤ ਨਾ ਮਾਰ ਦੇ ਭਰਾਵਾ ਇਹ।
ਮੱਥੇ ਫੁੱਲ ਆ ਜੀ ਤੇ ਚਾਰੇ ਪੈਰ ਚਿੱਟੇ ਆ ਮੇਰੇ ਹਿਸਾਬ ਨਾਲ। ਰੋਕੀ ਰੁਕ ਜਾ ਪੰਗੇ, ਇੱਥੇ ਰੋਡ ਦੇ ਵਿਚਾਲੇ ਕਰਕੇ ਰੋਕ, ਇੱਧਰ ਨੂੰ ਚਾਨਣੇ ਦੇ ਇੱਧਰ ਮੂੰਹ ਮੇਰੇ ਨੂੰ ਕਰੀ। ਚਾਰੇ ਪੈਰ ਚਿੱਟੇ ਦੋਸਤੋ, ਮੱਥੇ ਫੁੱਲ, 5 ਕਲਿਆਣ ਘੋੜੀ ਆ ਜੀ। ਬਸ ਰੋਕ ਕੇ ਚੈੱਕ ਕਰ ਸਕਦੇ ਆ ਕੁਆਲਿਟੀ ਦੋਸਤੋ। ਆ ਮੈਂ ਕਹਿੰਦਾ ਤਿੰਨੇ ਉੱਧਰ ਲਾ ਦਿੰਦੇ ਆ ਹਨਾ, ਇੱਕ ਵਾਰ ਬਾਹਰ ਬੰਨ ਲਾ ਦਿੰਦੇ ਨੂੰ ਫਿਰ। ਲਿਆ ਬੱਚੀ ਖੋਲ ਲਿਆ। ਆ ਚੰਬੀ ਬੱਚੀ ਦੋਸਤੋ, ਉੱਡੂ ਉੱਡੂ ਕਰਦੇ ਆ ਕਹਿੰਦੇ ਬੱਚੀ। ਰੱਸਾ ਇਹਦੇ ਵੀ ਨਵਾਂ ਹੀ ਪਿਆ ਦੱਸਦੇ ਹੈ ਬੱਚੀ, ਪਰ ਘੋੜੀਆਂ ਦੇ ਬਰਾਬਰ ਹੋਈ ਖੜੀ ਆ।
ਆਉਂਦੇ ਆਉਂਦੇ ਛੱਡ ਦੇ।
ਲੋ ਮਿੱਤਰੋ ਕਰੋ ਚੈੱਕ। ਰੋਕ ਲਈ ਬਾਈ ਮਾੜੀ ਸਫਰਾਜ, ਮੇਰੇ ਨੇ ਮੂੰਹ ਕਰਕੇ ਰੋਕ ਲਈ। ਲੋ ਕਰੋ ਕਰੋ ਚੈੱਕ ਜੀ।
ਭਾਈ ਬਹੁਤ ਵਧੀਆ ਬੰਦਾ।
ਪੁੱਤ ਮੂੰਹ ਇੱਧਰ ਦਿਖਾ, ਤੈਨੂੰ ਦੇਖਣ ਵਾਲਿਆਂ ਨੂੰ ਦਿਖਾ, ਮੂੰਹ ਦਿਖਾਈ ਕਰਾ ਹੁਣ। ਰੋਕ ਲਈ ਬਾਈ, ਰੋਕ ਲਈ। ਨਖਰਾ ਚੈੱਕ ਕਰਿਓ ਥੋੜਾ ਜਿਹਾ ਬੱਚੀ ਦਾ, ਹੈ ਕੁਆਲਿਟੀ ਐਨ ਪੂਰੀ ਚੰਗੀ ਕੱਦ ਕਰਨ ਵਾਲੀ ਬੱਚੀ ਆ। ਮੋੜ ਲਾ ਬਾਈ।
ਦੇਖੀ ਬਣਦੀ ਹੁਣ ਬਾਈ।
ਲਓ ਦੇਖੋ ਨਖਰਾ ਨੁਖਰਾ, ਪੂਰੀ ਟੌਪ ਦੀ ਆ। ਮਿੱਤਰੋ ਇਹ ਫਾਇਦਾ ਸਵਰਾਜ ਦਾ, ਜਾਨਵਰ ਤੁਹਾਡੇ ਲਿਜਾਊ ਵੀ ਤੇ ਲਾਊ ਵੀ ਆਪ। ਐਨ ਜਿਹੜਾ ਬੰਦਾ ਲਿਜਾਊ ਤੇ ਗੱਡੀ ਸਿਰੇ ਤਾਈਂ ਅੰਦਰ ਤਾਈਂ ਬੰਨਣ ਤਾਈਂ ਜਾਂਦਾ ਬੰਦਾ। ਆਏਂ ਨਹੀਂ ਵੀ ਹੋਰ ਡਰਾਈਵਰਾਂ ਕੋਈ ਕਹਿ ਦੇਣਾ ਬਾਈ ਲਾ ਲਓ ਆ ਲਓ ਡਾਲਾ ਖੋਲਤਾ। ਆਹ ਘੋੜੀ ਇੱਕ ਹੋਰ ਚਾਲ ਵਾਲੀ ਦਿਖਾਉਂਦੇ ਤੁਹਾਨੂੰ, ਮੱਥੇ ਫੁੱਲ ਤੇਲੀਆ ਕੁਐਤ। ਬਾਈ ਨੂੰ ਫੜਾ ਤੂੰ ਲਿਆ ਦੂਜੇ ਕੋਲ ਬਾਈ ਲਾਲੀ ਮਾੜੀ ਇੱਥੇ ਸਵਰਾਜ।
ਆ ਲਾ ਦੀ ਯਾਰ।
ਚਾਲ ਵਾਲੀ ਘੋੜੀ ਦੋਸਤੋ, ਕਮੈਤ ਰੰਗ ਦੀ ਆ, ਮੱਥੇ ਫੁੱਲ ਆ ਪੂਰਾ, ਪਾਨ ਦਾ ਪੱਤਾ, ਕੰਨ ਕੁੰਨ ਚੰਗਾ ਲੱਗਿਆ ਹੋਇਆ। ਤੁਰਦੀ ਤੁਰਦੀ ਬਹੁਤ ਆ ਘੋੜੀ। ਲੈ ਜਾ ਬਾਈ ਬੰਨੇ ਅੰਦਰ, ਖੁਰੀਆਂ ਖਾਰੀਆਂ ਲੱਗੀਆਂ ਹੋਈਆਂ, ਰੋਹ ਵੀ ਦੁੱਗਣਾ ਘੋੜੀ ਦਾ, ਪੁੱਠਾ ਪਾਠਾ ਬਹੁਤ ਸੋਹਣਾ। ਹੁਣ ਰਹਿ ਗਈ ਲਾਸਟ ਵਾਲੀ ਘੋੜੀ, ਇਹ ਵੀ ਕੁਮੈਤ ਹੀ ਆ ਹਨਾ।
ਹਾਂ ਹਾਂ, ਕਮੈਤ।
ਵੱਡੀਆਂ ਘੋੜੀਆਂ ਦੋਸਤੋ, ਤਿੰਨੇ ਕੁਮੈਤ ਆ।
ਲੈ ਵੀ ਦੋਸਤ, ਗਗਨਾ ਮਾਲ ਲੈ ਕੇ ਪਹੁੰਚ ਗਿਆ।
ਆ ਦੋਸਤੋ ਆਪਾਂ ਗਗਨਾ ਆਪਣਾ ਜਿਹੜਾ ਤੁਸੀਂ ਜਾਣਦੇ ਆ ਨਾ, ਕਹਿਦਾ ਕੁਛ।
ਕੀ ਕਹਿਣਾ ਹੈਗਾ? ਮੈਂ ਕਿਹਾ ਵੀ ਮਾਲ ਲੈ ਕੇ ਪਹੁੰਚ ਗਿਆ, ਨਾਲ ਪੈੜੇ ਵੀ ਲੈ ਕੇ ਆਇਆ।
ਭਰਾਵਾ ਸੰਗਲ ਸੁੰਗਲ ਪਾ ਕੇ ਰੱਖਿਆ ਇਹਨਾਂ ਦੇ।
ਨਹੀਂ ਬੰਨਿਆ ਹੋਇਆ ਉਹ ਤਾਂ। ਕਹਿੰਦੇ ਨੇ ਤੇ ਗੇਟ ਨਾਲ ਰੱਖਿਆ ਪੈਟ ਬਾਲ, ਸਾਡਾ ਪੈਟ ਬਾਲ ਨਹੀਂ, ਸਾਡਾ ਜਰਮਨੀ ਰੱਖਿਆ ਹੋਇਆ।
ਸਾਡੀ ਕਤੀੜ ਰੱਖੀ ਹੋਈ ਆ।
ਰਾਤ ਨੂੰ ਕਈ ਵਾਰ ਬੰਦਾ। ਲਓ ਵੀ ਮਿੱਤਰੋ, ਇੱਕ ਘੋੜੀ ਹੋਰ ਮੈਂ ਤੇ ਚੈੱਕ ਕਰ ਸਕਦੇ ਆ ਤੁਸੀਂ, ਮੱਥੇ ਹੀ ਫੁੱਲ ਇਹਦਾ।
ਇਹ ਵੀ ਤੇਰੀ ਆ।
ਲਓ ਜੀ, ਰੋਕੀ ਮਾੜਾ ਇਹਨੂੰ, ਰੋਕ ਇੱਧਰ ਨੂੰ।
ਉਹ ਇੱਥੇ ਲੱਤ ਨਾ ਮਾਰਾ।
ਕਰੀ ਮੂੰਹ ਇੱਧਰ ਨੂੰ। ਲਓ ਜੀ ਨੰਬਰ ਦੋਸਤੋ ਕਰ ਲੈ ਨੋਟ, 623991 544 9855 90। ਬਾਬਾ ਵੀ ਆ ਗਿਆ, ਸਾਰੇ ਉਤਰਿਆਂ ਤੋਂ ਬਾਬਾ ਫੇਰ ਪਹੁੰਚਿਆ।
ਨਹੀਂ ਭਾਈ, ਫਿਰ ਤੂੰ ਮੈਨੂੰ ਪਹਿਲਾਂ ਹੀ ਲਾ ਦੇਣਾ।
ਆ ਬੰਦਾ ਸਵਰਾਜ ਆ, ਵੱਡੀਆਂ ਗੱਡੀ, ਛੋਟਾ ਹੀ ਬਲੈਰੋ ਪੈਕਅਪ ਕੈਂਟਰ ਹੋਇਆ, 22 ਫੁੱਟੀ ਹੋਈ, 18 ਫੁੱਟੀ, ਸਾਰੇ ਤਰ੍ਹਾਂ ਦੀਆਂ ਮਿਲ ਜਾਂਦੀਆਂ ਗੱਡੀਆਂ। ਬਾਈ ਨੰਬਰ ਬੋਲਦੀ ਆਪਦਾ ਵੀ।
98761 ਬਾਈ 70525।
ਦੋਸਤੋ ਨੰਬਰ ਦੱਸਤਾ, ਆਲ ਇੰਡੀਆ ਦਾ ਹੀ ਹੈ ਨਾ, ਸਾਰੇ ਪਾਸੇ ਲਿਆਉਣਾ ਜਾਨਵਰ, ਵੇਚਾ ਭੇਜਣਾ, ਬਾਈ ਸਵਰਾਜ ਨਾਲ ਸੰਪਰਕ ਕਰ ਲਓ। ਮੁਕਤਸਰ ਏਰੀਆ ਬਾਈ ਦੇ ਆਪਦੀਆਂ ਸਾਰੀਆਂ ਗੱਡੀਆਂ, ਬਲੈਰੋ ਪੈਕਅਪ ਤੋਂ ਲੈ ਕੇ ਕੈਂਟਰ 18 ਫੁੱਟੀ, 22 ਫੁੱਟੀ ਹੈ ਨਾ ਸਾਰੀਆਂ।
ਹਾਂ, 22 ਫੁੱਟੀ ਹੈਗੀ।
ਸਾਰੇ ਨੰਬਰ ਦੋਸਤੋ ਵਿੱਚ ਵੀਡੀਓ 'ਚ ਬੋਲਤਾ, ਬਾਈ ਨਾਲ ਕਰ ਲਿਓ ਸੰਪਰਕ।